ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵਿੰਦਰ ਸਿੰਘ PAKHOKE ਸ਼ਹੀਦ ਪਰਿਵਾਰਾਂ ਦਾ, ਐਨ ਆਰ ਆਈ ਭੈਣ ਭਰਾਵਾਂ ਦਾ ਤੇ ਲੋੜਵੰਦ ਪਰਿਵਾਰਾਂ ਦਾ ਮੈਂ ਸੇਵਾਦਾਰ ਹਾਂ। ਤੇ ਅੱਜ ਸਾਡੇ ਨਗਰ PAKHOKE ਮਹਿਮਾਰਾਂ ਦੇ ਗੁਰੂ ਘਰ ਵਿਖੇ ਪਿੰਡ ਰਾਏਪੁਰ ਰਾਈਆਂ ਜ਼ਿਲ੍ਹਾ ਜਲੰਧਰ ਤੋਂ ਅ, ਕੁਝ ਗੁਰਮੁਖ ਪਿਆਰੇ ਹੜ੍ਹ ਪੀੜਤ ਤੇ ਸ਼ਹੀਦ ਪਰਿਵਾਰਾਂ ਲਈ, ਮਤਲਬ ਅ, ਸ਼ਹੀਦ ਪਰਿਵਾਰ ਵੀ ਹੜ੍ਹ ਪੀੜਤ ਹੀ ਨੇ, ਉਹਨਾਂ ਦੇ ਲਈ ਅ, ਦੋ ਲੱਖ ਚਾਲੀ ਹਜ਼ਾਰ ਰੁਪਏ ਦੀ ਸੇਵਾ ਲੈ ਕੇ ਤੇ ਸਾਡੇ ਕੋਲ ਪਹੁੰਚੇ ਆ। ਤੇ ਇਹਨਾਂ ਦੇ ਵਿੱਚੋਂ ਸਾਡੇ ਬਹੁਤ ਹੀ ਸਤਿਕਾਰਯੋਗ ਅ, ਮਿੱਤਰ ਸਰਦਾਰ ਪਰਮਜੀਤ ਸਿੰਘ ਜੀ ਅ, ਜਿਹੜੇ ਨੇ, ਉਹਨਾਂ ਨੇ ਸਾਡੇ ਨਾਲ ਫੋਨ ਤੇ ਸੰਪਰਕ ਕੀਤਾ ਸੀ ਤੇ ਸਾਨੂੰ ਉਹਨਾਂ ਦੱਸਿਆ ਸੀ ਵੀ ਸਾਡੇ ਕੋਲ ਕੁਝ ਅ, ਹੜ੍ਹਾਂ ਦੀ ਕੁਝ ਸੇਵਾ ਜਿਹੜੀ ਆ ਉਹ ਪਈ ਆ ਤੇ ਅਸੀਂ ਇਹ ਪਰਿਵਾਰਾਂ ਨੂੰ ਦੇਣਾ ਚਾਹੁੰਦੇ ਆ, ਤੇ ਕੁਝ ਜ਼ਰੂਰਤਮੰਦ ਪਰਿਵਾਰਾਂ ਦੀ, ਕੁਝ ਸ਼ਹੀਦ ਪਰਿਵਾਰਾਂ ਦੀ ਤੁਸੀਂ ਲਿਸਟ ਬਣਾਓ ਤੇ ਅਸੀਂ ਆ ਕੇ ਤੁਹਾਡੇ ਨਗਰ ਦੇ ਵਿੱਚ ਤੇ ਪਰਿਵਾਰ ਜਿਹੜੇ ਆ ਇਹਨਾਂ ਨੂੰ ਸੇਵਾ ਦਿਆਂਗੇ। ਤੇ ਅੱਜ ਅ, ਕੋਸ਼ਿਸ਼ ਕੀਤੀ ਹੈ ਜੀ, ਕਿਉਂਕਿ ਸਾਡਾ ਇਹ ਸ਼ੁਰੂ ਤੋਂ ਅਸੂਲ ਰਿਹਾ ਕਿ ਜਿਹੜੇ ਲੋੜਵੰਦ ਨੇ ਬੇਹੱਦ, ਕੋਈ ਇਹਦੇ ਵਿੱਚ ਸਿਫਾਰਿਸ਼, ਕੋਈ ਪਾਰਟੀਬਾਜੀ, ਕੋਈ ਧਰਮ ਵਰਗ ਦਾ ਅਸੀਂ ਫਰਕ ਨਹੀਂ ਕਰਦੇ, ਕਿਉਂਕਿ ਹੜ੍ਹਾਂ ਨੇ ਕੁਝ ਨਹੀਂ ਵੇਖਿਆ ਵੀ ਇਹ ਕਿਹੜੀ ਕਮਿਊਨਿਟੀ ਦਾ ਵਾ, ਇਹ ਕਿਹੜੇ ਪਿੰਡ ਦਾ, ਇਹ ਕਿਹੜੀ ਪਾਰਟੀ ਦਾ, ਤੇ ਉਹਨੇ ਤੇ ਸਾਰਿਆਂ ਦਾ ਇੱਕੋ ਵਾਰੀ ਨੁਕਸਾਨ ਜਿਸ ਤਰ੍ਹਾਂ ਇੱਕੋ ਜਿਹਾ ਹੀ ਕਰਤਾ। ਉਸ ਹਿਸਾਬ ਨਾਲ ਅਸੀਂ ਤਕਰੀਬਨ ਤਮਾਮ ਦੁਨੀਆ 'ਚ ਵਸਦੀ ਸੰਗਤ ਦੇ ਅਸੀਂ ਬੇਹੱਦ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਹੜ੍ਹ ਵਾਲੇ ਇਲਾਕੇ ਦੇ ਵਿੱਚ ਬਹੁਤ ਦਿਲ ਖੋਲ੍ਹ ਕੇ ਸੇਵਾ ਕੀਤੀ ਆ, ਕੋਈ ਕਸਰ ਨਹੀਂ ਛੱਡੀ। ਪਰ ਕੁਝ ਪਰਿਵਾਰ ਅਜੇ ਵੀ ਸੀ ਜਿਨ੍ਹਾਂ ਦੇ ਘਰ ਉਸਾਰੀ ਅਧੀਨ ਨੇ, ਕੁਝ ਕ- ਕੁਝ ਦੇ ਘਰ ਢਹਿ ਗਏ ਨੇ। ਬਹੁਤ ਸਾਰੀਆਂ, ਮੈਂ ਮਾਫੀ ਚਾਹਾਂਗਾ ਇਹ ਗੱਲ ਅਨਾਉਂਸ ਕਰਦਿਆਂ ਵੀ ਕਈ ਸੰਸਥਾਵਾਂ ਦਾਅਵੇ ਤੇ ਅਨਾਉਂਸਮੈਂਟਾਂ ਕਰ ਗਈਆਂ, ਪਰ ਮੁੜ ਕੇ ਨਹੀਂ ਕੋਈ ਬੌੜਿਆ। ਤੇ ਧੰਨਵਾਦ ਆ ਇੱਕ ਵਾਰੀ ਫੇਰ ਪਿੰਡ ਰਾਏਪੁਰ ਰਾਈਆਂ ਦੀ ਸਾਰੀ ਸੰਗਤ ਦਾ, ਉੱਥੋਂ ਦੇ ਐਨ ਆਰ ਆਈ ਭੈਣ ਭਰਾਵਾਂ ਦਾ, ਜਿਨ੍ਹਾਂ ਨੇ ਅੱਜ ਸਾਡੇ ਇਲਾਕੇ ਦੇ ਕੁਝ ਜਿਹੜੇ ਆ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਜਿਹੜੀ ਆ ਦੋ ਲੱਖ ਚਾਲੀ ਹਜ਼ਾਰ ਦੀ ਸੇਵਾ ਭੇਜੀ ਆ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂ ਭਾਈ ਖੜਕ ਸਿੰਘ ਜੀ, ਸਨ ਆਫ ਸ਼ਹੀਦ ਭਾਈ ਸੁਖਦੇਵ ਸਿੰਘ, ਪਿੰਡ ਮੌਲਵੀਕੋਟ, ਅ, ਜ਼ਿਲ੍ਹਾ ਅ, ਗੁਰਦਾਸਪੁਰ ਤੋਂ, ਤੇ ਇਹ ਇੱਕ ਸ਼ਹੀਦ ਪਰਿਵਾਰ ਵੀ ਆ ਤੇ ਹੜ੍ਹ ਪ੍ਰਭਾਵਿਤ ਵੀ ਆ। ਇਹਨਾਂ ਨੂੰ ਤੁਸੀਂ ਜਿਹੜੀ ਆ ਅ, ਇਹ ਬਾਰਾਂ ਬਾਰਾਂ ਹਜ਼ਾਰ ਰੁਪਈਆ ਜਿਹੜਾ ਵਾ ਹਰੇਕ ਪਰਿਵਾਰ ਨੂੰ ਇਹ ਸੇਵਾ ਦਿੱਤੀ ਜਾ ਰਹੀ ਹੈ। ਤੇ ਭਾਈ ਸਾਹਿਬ ਜੀ, ਭਾਈ ਸੁਖਦੇਵ ਸਿੰਘ ਬੱਬਰ ਬੜਾ ਵੱਡਾ ਨਾਂ ਸੀ ਖਾੜਕੂ ਸਫਾਂ ਦਾ, ਤੇ ਭਾਈ ਤਰਸੇਮ ਸਿੰਘ ਕੁਹਾੜ ਤੇ ਇਹਨਾਂ ਦੇ ਪਿਤਾ ਜੀ ਨੂੰ ਲਿਆ ਕੇ ਆਊਟ ਆਫ ਸਟੇਟ ਦੀ ਜੇਲ੍ਹ ਤੋਂ ਤੇ ਇੱਥੇ ਡੇਰਾ ਬਾਬਾ ਨਾਨਕ ਥਾਣੇ ਦੇ ਅਧੀਨ ਹੀ ਅ, ਪਿੰਡ ਅਗਵਾਨ ਦੇ ਲਾਗੇ ਉਹਨਾਂ ਨੂੰ ਭਗੌੜੇ ਕਰਾਰ ਦੇ ਦਿੱਤਾ ਸੀ ਵੀ ਇਹਨਾਂ ਨੂੰ ਇਹਨਾਂ ਦੇ ਸਿੰਘ ਛਡਾ ਕੇ ਲੈ ਗਿਆ, ਜਿਨ੍ਹਾਂ ਦਾ ਅੱਜ ਤੱਕ ਕੋਈ ਥਾਉ ਪਤਾ ਨਹੀਂ ਆ। ਤੇ ਇਸ ਕਰਕੇ ਸ਼ਹੀਦ ਪਰਿਵਾਰ ਵੀ ਆ। ਇਹਨਾਂ ਤੋਂ ਅੱਗੇ ਆ ਜੀ ਸਤਿਕਾਰਯੋਗ ਬੀਬੀ ਰਣਜੀਤ ਕੌਰ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਧਰਮ ਸਿੰਘ ਨਬੀ ਨਗਰ ਤੋਂ, ਤੇ ਇਹਨਾਂ ਦਾ ਨੰਬਰ ਹੈ ਜੀ ਸਤਾਈ ਦੋ ਸੌ ਅਠਾਸੀ ਉਨੱਤੀ ਨੌ ਸੰਤਾਲੀ। ਤੇ ਇਹਨਾਂ ਦਾ ਸਿੰਘ ਨੂੰ ਪੁਲਿਸ ਨੇ ਚੁੱਕ ਕੇ ਤੇ ਤਸ਼ੱਦਦ ਹੀ ਇੰਨਾ ਕੀਤਾ ਵੀ ਬਹੁਤ ਜ਼ਿਆਦਾ, ਤੇ ਹੁਣ ਇਲਾਕੇ ਦੇ ਸਿੰਘਾਂ ਨੂੰ ਪਤਾ ਵੀ ਕੋਈ ਸਿੰਘ ਨਹੀਂ ਫੜਾਇਆ, ਕੋਈ ਸ਼ਸਤਰ ਨਹੀਂ ਫੜਾਇਆ, ਤੇ ਅੱਜ ਵੀ ਘਰ ਦੇ ਹਾਲਾਤ ਬਹੁਤ ਮਾੜੇ ਨੇ। ਇਸ ਤੋਂ ਪਹਿਲਾਂ ਵੀ ਯਥਾ ਸੰਭਵ ਸੇਵਾ ਕੀਤੀ ਆ ਤੇ ਘਰ ਇਹਨਾਂ ਦਾ ਵੀ ਜਿਹੜਾ ਵਾ ਉਹ ਬਣਾਉਣਾ ਬੜਾ ਜ਼ਰੂਰੀ ਆ। ਤੇ ਸਤਿਗੁਰੂ ਕਿਰਪਾ ਕਰਨਗੇ, ਕੋਈ ਨਾ ਕੋਈ ਹੋਰ ਗੁਰਮੁਖ ਪਿਆਰਾ ਆਏਗਾ ਤੇ ਆਪਾਂ ਘਰ ਦੀ ਵੀ ਇਹਨਾਂ ਦੀ ਕਰਾਂਗੇ ਜ਼ਰੂਰ। ਇਹਨਾਂ ਤੋਂ ਅੱਗੇ ਆ ਜੀ ਵੀਰ ਮੋਹਨ ਸਿੰਘ, ਜੋ ਕਿ ਭਰਾਤਾ ਨੇ ਸ਼ਹੀਦ ਭਾਈ ਮਨਜੀਤ ਸਿੰਘ, ਪਿੰਡ ਖੁਸ਼ੀਪੁਰ, ਜ਼ਿਲ੍ਹਾ ਗੁਰਦਾਸਪੁਰ। ਮਨਜੀਤ ਸਿੰਘ ਯੂਪੀ ਦੇ ਨਾਂ ਦੇ ਨਾਲ ਮਸ਼ਹੂਰ ਸੀ ਸਿੰਘ। ਤੇ ਇਹ ਵੀਰ ਅੱਜ ਵੀ ਜਿਹੜਾ ਨਾ ਹੁਣ ਕੋਈ ਪੈਲੀ ਬੰਨਾ ਰਿਹਾ ਨਹੀਂ ਤੇ ਦਿਹਾੜੀਆਂ ਕਰਕੇ ਟਾਈਮ ਪਾਸ ਕਰਕੇ ਆਪਣਾ ਪਰਿਵਾਰ ਦਾ ਜੀਵਨ ਨਿਰਵਾਹ ਕਰ ਰਿਹਾ। ਇਹਨਾਂ ਦਾ ਨੰਬਰ ਹੈ ਜੀ ਬਾਹਠ ਅੱਠ ਸੌ ਤਰਤਾਲੀ ਉਨਤਾਲੀ ਸੱਤ ਚੁਰੰਜਾ। ਸ਼ਹੀਦ ਪਰਿਵਾਰ ਹੋਣ ਦੇ ਨਾਤੇ ਪਹਿਲਾਂ ਵੀ ਬਹੁਤ ਵਾਰ ਸੇਵਾ ਕੀਤੀ ਆ ਤੇ ਸਤਿਗੁਰੂ ਇਸੇ ਤਰ੍ਹਾਂ ਹੀ ਸੇਵਾ ਕਰਨ ਵਾਲਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਜੀ। ਇਹਨਾਂ ਤੋਂ ਅੱਗੇ ਆ ਜੀ ਸਰਦਾਰ ਲਖਵਿੰਦਰ ਸਿੰਘ ਜੀ, ਪਿੰਡ ਗਵਾਰਾ, ਜ਼ਿਲ੍ਹਾ ਗੁਰਦਾਸਪੁਰ। ਇਹਨਾਂ ਦਾ ਫੋਨ ਨੰਬਰ ਹੈ ਜੀ ਤਿਹੱਤਰ ਚਾਰ ਛਿਹੱਤਰ ਜ਼ੀਰੋ ਅਠਾਹਠ ਤ੍ਰਿਆਨਵੇਂ। ਤੇ ਸਾਡਾ ਵੀਰ ਲਾਡੀ ਸਾਡੇ ਨਾਲ ਆ, ਸਾਡੇ ਕੋਲ ਹੀ ਖੜੇ ਨੇ। ਇਹ ਇਹਨਾਂ ਸੰਗਤ ਦੇ ਸਹਿਯੋਗ ਨਾਲ ਇਹਨਾਂ ਦਾ ਘਰ ਇਹਨਾਂ ਦਾ ਉਸਾਰੀ ਅਧੀਨ ਆ। ਤਕਰੀਬਨ ਲੈਂਟਰ ਪੈ ਗਿਆ ਵਾ, ਥੋੜ੍ਹਾ ਜਿਹਾ ਪਲਸਤਰ ਹੋਣ ਵਾਲਾ ਤੇ ਪੌੜੀਆਂ ਦਾ, ਬਾਥਰੂਮ ਦਾ ਥੋੜ੍ਹਾ ਕੰਮ ਰਹਿੰਦਾ। ਤੇ ਅੱਜ ਥੋੜ੍ਹੇ ਜਿਹੇ ਸਹਿਯੋਗ ਦੇ ਨਾਲ ਇਹਨਾਂ ਦੀ ਵੀ ਜਿਹੜੀ ਆ ਸੇਵਾ ਪਿੰਡ ਰਾਏਪੁਰ ਰਾਈਆਂ ਵਾਲੀ ਸੰਗਤ ਵੱਲੋਂ ਬਾਰਾਂ ਹਜ਼ਾਰ ਰੁਪਏ ਦੀ ਕੀਤੀ ਜਾ ਰਹੀ ਆ। ਇਹਨਾਂ ਤੋਂ ਅੱਗੇ ਆ ਜੀ ਵੀਰ ਸ਼ਾਮ ਸਿੰਘ, ਪਿੰਡ ਤਲਵੰਡੀ ਗੁਰਾਇਆ, ਜ਼ਿਲ੍ਹਾ ਗੁਰਦਾਸਪੁਰ। ਇਹਨਾਂ ਦਾ ਨੰਬਰ ਹੈ ਜੀ ਇਕਾਨਵੇਂ ਚਾਰ ਸੌ ਸਤਾਈ ਚਾਰ ਟ੍ਰਿਪਲ ਜ਼ੀਰੋ ਛੇ। ਤੇ ਇਹ ਵੀਰ ਦੇ ਬਾਰੇ ਸੁਣ ਕੇ ਤੁਸੀਂ ਬੜੇ ਹੈਰਾਨ ਤੇ ਖੁਸ਼ ਹੋਵੋਗੇ ਕਿ ਵੈਸੇ ਇਹ ਕ੍ਰਿਸਚਨ ਬਰਾਦਰੀ ਨਾਲ ਸੰਬੰਧਿਤ ਆ, ਪਰ ਸਤਿਗੁਰੂ ਦੀ ਬਖਸ਼ਿਸ਼ ਹੋਈ, ਇਹ ਇੱਕ ਪੂਰਾ ਗੁਰਸਿੱਖ ਬਣ ਗਿਆ। ਇਹਨਾਂ ਦੀ ਧੀ ਦਾ ਆਨੰਦ ਕਾਰਜ ਆ। ਤੇ ਮਤਲਬ ਇਹ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਵੀ ਇਹਨੇ ਆਪਣੇ ਪਿਤਾ ਜੀ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਕਿਹਾ ਵੀ ਵਿਆਹ ਵਾ, ਤੇ ਉਹ ਆਂਦੇ ਵੀ ਜੇ ਤੂੰ ਵਿਆਹ ਗੁਰਦੁਆਰੇ ਕਰਨਾ ਤੇ ਫਿਰ ਅਸੀਂ ਨਹੀਂ ਆਉਣਾ। ਇਹ ਆਂਦਾ ਵੀ ਮੈਨੂੰ ਨਹੀਂ ਫਿਰ ਤੁਹਾਨੂੰ ਤੁਸੀਂ ਨਾ ਆਉਣਾ ਮਨਜ਼ੂਰ ਆ ਤੁਹਾਡਾ, ਮੈਂ ਤੇ ਗੁਰੂ ਗ੍ਰੰਥ ਸਾਹਿਬ ਨਾਲ ਫੇਰੇ ਕਰਨੇ ਆ। ਤੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਬੜੀ ਵੱਡੀ ਆਸਥਾ ਇਸ ਵੀਰ ਦੀ। ਇਸ ਤੋਂ ਪਹਿਲਾਂ ਵੀ ਅਸੀਂ ਇਹਦੇ ਰੁਜ਼ਗਾਰ ਦੇ ਲਈ ਵੀ ਪ੍ਰਬੰਧ ਕਰਕੇ ਦਿੱਤਾ ਸੀ ਸੰਗਤ ਦੇ ਸਹਿਯੋਗ ਨਾਲ।
ਇਹਨਾਂ ਵਾਸਤੇ ਦਸ ਹਜ਼ਾਰ ਰੁਪਈਆ ਹੋਰ ਅਨਾਉਂਸ ਕਰ ਦਿਓ, ਅਸੀਂ ਇਹਨਾਂ ਦੇ ਅਕਾਊਂਟ 'ਚ ਪਾ ਦਾਂਗੇ।
ਵਾਹ ਜੀ ਵਾਹ। ਲਓ ਜੀ, ਧੰਨਵਾਦ ਪਿੰਡ ਰਾਏਪੁਰ ਰਾਈਆਂ ਦੀ ਸਾਰੀ ਸੰਗਤ ਦਾ। ਉਹਨਾਂ ਨੇ ਆਖਿਆ ਵੀ ਬਾਰਾਂ ਹਜ਼ਾਰ ਇਹਨੂੰ ਦੇਤਾ, ਦਸ ਹਜ਼ਾਰ ਧੀ ਦੇ ਆਨੰਦ ਕਾਰਜ ਲਈ ਹੋਰ ਕਹਿੰਦੇ ਇਹਨਾਂ ਦੇ ਅਕਾਊਂਟ 'ਚ ਪਾ ਦਿਆਂਗੇ। ਤੇ ਵੀਰ ਸ਼ਾਮ ਸਿੰਘ ਜੀ, ਤੁਸੀਂ ਇਹਨਾਂ ਨੂੰ ਆਪਣਾ ਅਕਾਊਂਟ ਨੰਬਰ ਜ਼ਰੂਰ ਦੇ ਕੇ ਜਾਣਾ ਤੇ ਇਹ ਤੁਹਾਡੇ ਖਾਤੇ 'ਚ ਪੈਸੇ ਉਹਨਾਂ ਦੇ ਆ ਜਾਣਗੇ ਜੀ। ਠੀਕ ਹੈ ਜੀ, ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ। ਤੇ ਹੋਰ ਸ਼ਾਮ ਸਿੰਘ, ਮਾੜੀ ਜੀ ਗੱਲ ਕਰਦੇ ਆ ਵੀ ਫਿਰ ਦਿੱਕਤ ਨਹੀਂ ਆਈ ਵੀ ਕੋਈ ਵਿਆਹ ਸ਼ਾਦੀ ਦੇ ਵਿੱਚ ਵੀ ਕਿੱਦਾਂ ਦੀ ਕੋਈ ਮੁਸ਼ਕਲ ਆ ਰਹੀ ਹੋਵੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਿੱਕਤ ਇਹ ਆਈ ਸੀ ਕਿ ਥੋੜ੍ਹੀ ਜਿਹੀ ਸੌਦੇ ਦੀ ਪਰੇਸ਼ਾਨੀ ਆਈ ਸੀ। ਉਹ ਸਾਡੇ ਵੀਰ ਜੀ ਲਾਡੀ ਰਸੀਕੇ ਤੋਂ ਉਹਨਾਂ ਨੇ ਮਦਦ ਕੀਤੀ ਆ, ਮੇਰੇ ਘਰ ਸੌਦਾ ਭੇਜਤਾ ਵਾ ਜੀ।
ਅੱਛਾ ਅੱਛਾ, Very good,
ਤੇ ਇਹਦਾ ਧੰਨਵਾਦ ਬਹੁਤ ਆ ਜੀ ਭਾਈ ਲਾਡੀ ਦਾ। ਮੈਂ ਦਿਲੋਂ ਦਿਲੋਂ ਗੁਜ਼ਾਰ ਕਰਨਾ, ਸਤਿ ਸ੍ਰੀ ਅਕਾਲ ਬੁਲਾਉਂਦਾ ਨੂੰ ਵੀਰ ਜੀ ਨੂੰ ਵੀ ਧੰਨਵਾਦ ਜੀ ਤੁਹਾਡਾ।
ਠੀਕ ਆ।
ਤੇ ਹਰ ਇੱਕ ਇਹੋ ਜਿਹੇ ਕੰਮ ਖੁਸ਼ੀਆਂ ਦੇ ਮਾਲਕ ਕਰਵਾਵੇ ਇਹਨਾਂ ਕੋਲ ਤੇ ਸੇਵਾ ਇਹਨਾਂ ਨੂੰ ਦਾ ਬਖਸ਼ੇ, ਉਮਰ ਵੱਡੀ ਵੱਡੀ ਕਰੇ ਇਹਨਾਂ ਦੀ ਜੀ।
ਅੱਛਾ, ਇੱਕ ਗੱਲ ਮੈਂ ਪੁੱਛਣੀ ਚਾਹਾਂਗਾ ਭਾਈ ਸ਼ਾਮ ਸਿੰਘ ਜੀ, ਵੀ ਤੁਸੀਂ ਕ੍ਰਿਸਚਨ ਧਰਮ ਛੱਡ ਕੇ ਜਾਂ ਤੁਸੀਂ ਗੁਰਸਿੱਖ ਬਣ ਗਏ, ਤੇ ਹੁਣ ਬੱਚਿਆਂ ਦੇ ਜਦੋਂ ਆਨੰਦ ਕਾਰਜ ਕਰਦੇ ਹੋ ਦਿੱਕਤ ਨਹੀਂ ਆਉਂਦੀ?
ਹਾਂਜੀ। ਨਹੀਂ ਜੀ, ਕੋਈ ਦਿੱਕਤ ਨਹੀਂ ਜੀ ਆਉਂਦੀ।
ਮਤਲਬ ਕਈ ਵਾਰ ਨਾ ਕ੍ਰਿਸਚਨ ਬਰਾਦਰੀ 'ਚ ਤੇ ਤੁਸੀਂ ਰਿਸ਼ਤਾ ਕਰਨਾ ਨਹੀਂ ਕਿਉਂਕਿ ਉਹ ਗੁਰੂ ਗ੍ਰੰਥ ਸਾਹਿਬ ਦੇ ਨਹੀਂ ਕੋਈ ਗੱਲ ਕਰਦੇ, ਤੇ ਕਈ ਵਾਰੀ ਹੁੰਦਾ ਵੀ ਜੱਟ ਜ਼ਿਮੀਂਦਾਰ ਪਰਿਵਾਰ ਆਖਣਗੇ ਵੀ ਇਹ ਤੇ ਕ੍ਰਿਸਚਨਾਂ ਤੋਂ ਬਣੇ ਨੇ ਸਿੱਖ।
ਹਾਂਜੀ। ਹਾਂਜੀ ਹਾਂਜੀ। ਨਹੀਂ ਜੀ, ਕੋਈ ਨਹੀਂ ਜੀ ਨੌਬਤ ਆਉਂਦੀ ਜੀ।
ਅੱਛਾ,
ਬਾਕੀ ਕੋਈ ਵੀ ਦਿਨ ਤਿਉਹਾਰ ਹੁੰਦਾ, ਮੈਂ ਸਿੱਖ ਭਰਾਵਾਂ ਨੂੰ ਹੀ ਬੇਨਤੀ ਕਰਕੇ ਤੇ ਆਪਣਾ ਪਰਿਵਾਰ ਸਮਝ ਕੇ ਤੇ ਉਹਨਾਂ ਨੂੰ ਤੋਰਦਾ ਜੀ ਨਾਲ।
ਵੈਰੀ ਗੁੱਡ, ਵੈਰੀ ਬੋਲੇ ਸੋ ਨਿਹਾਲ।
ਜਿਉਂਦੇ ਵਸਦੇ ਰਹੋ, ਜਿਉਂਦੇ ਵਸਦੇ ਰਹੋ ਜੀ। ਕਿਉਂਕਿ ਜਦੋਂ ਵੀ ਕੋਈ ਬੰਦਾ ਆਪਣੀ ਖੁਸ਼ੀ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਲੜ ਫੜਦਾ ਤੇ ਮੈਂ ਸਮਝਦਾ ਵੀ ਬੜੀ ਇਹ ਵੀ ਵੱਡੀ ਗੱਲ ਆ, ਖੁਸ਼ਕਿਸਮਤੀ ਵਾਲੀ ਗੱਲ ਆ। ਇਹਨਾਂ ਤੋਂ ਅੱਗੇ ਮੈਂ ਬੇਨਤੀ ਕਰਾਂ, ਬਲਦੇਵ ਰਾਜ ਪਿੰਡ ਪੱਖੋਕੇ ਮਹਿਮਾਰਾਂ ਸਾਡਾ ਵੀਰ ਆ, ਇੱਕ ਮਿਹਨਤਕਸ਼, ਤੇ ਇਹਨਾਂ ਦਾ ਘਰ ਦਾ ਬਹੁਤ ਨੁਕਸਾਨ ਹੋਇਆ ਹੜ੍ਹਾਂ ਦੇ ਵਿੱਚ। ਇਸ ਤੋਂ ਪਹਿਲਾਂ ਵੀ ਚਲੋ ਯਥਾ ਸੰਭਵ ਸੰਗਤ ਵੱਲੋਂ ਇਹਨਾਂ ਦੀ ਕੀਤੀ ਆ, ਥੋੜ੍ਹਾ ਜਿਹਾ ਘਰ ਇਹਨਾਂ ਦਾ ਰਿਪੇਅਰ ਹੋਣ ਵਾਲਾ, ਤੇ ਇਹਨਾਂ ਵੱਲੋਂ ਨੂੰ ਵੀ ਜਿਹੜੀ ਪਿੰਡ ਰਾਏਪੁਰ ਰਾਈਆਂ ਜ਼ਿਲ੍ਹਾ ਜਲੰਧਰ ਦੀ ਸੰਗਤ ਵੱਲੋਂ ਬਾਰਾਂ ਹਜ਼ਾਰ ਦੀ ਸੇਵਾ ਇਹਨਾਂ ਦੇ ਸਪੁਰਦ ਕੀਤੀ ਜਾ ਰਹੀ ਆ। ਇਹਨਾਂ ਤੋਂ ਅੱਗੇ ਆ ਜੀ ਬੀਬੀ ਚਰਨਜੀਤ ਕੌਰ ਵਾਈਫ ਆਫ ਸੁਖਵਿੰਦਰ ਸਿੰਘ ਪਿੰਡ ਤਲਵੰਡੀ ਗੁਰਾਇਆ, ਤੇ ਇਹਨਾਂ ਦਾ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਚਾਲੀ ਬਿਆਸੀ ਦੋ ਸੌ ਚਾਰ। ਇਹਨਾਂ ਨੇ ਮੈਨੂੰ ਬਹੁਤ ਵਾਰ ਫੋਨ ਕੀਤੇ ਵੀ ਕੋਈ ਦੁਕਾਨ ਸੀ ਇਹਨਾਂ ਦੀ ਤੇ ਉਹ ਢਹਿ ਗਈ ਆ, ਤੇ ਇਹ ਆਪਣਾ ਕੋਈ ਕੰਮਕਾਰ ਕਰਨਾ ਚਾਹੁੰਦੇ ਸੀਗੇ, ਤੇ ਫਿਰ ਅੱਜ ਇਹ ਸੇਵਾ ਜਿਹੜੀ ਆ ਇਹਨਾਂ ਦੇ ਸਪੁਰਦ ਵੀ ਕੀਤੀ ਜਾ ਰਹੀ ਹੈ ਜੀ। ਬਹੁਤ ਮਿਹਰਬਾਨੀ ਜੀ। ਇਹਨਾਂ ਤੋਂ ਅੱਗੇ ਨੇ ਜੀ ਬੀਬੀ Narinder Kaur wife of late Kundan Lal ji, ਮੇਰਾ ਪਿੰਡ ਪੱਖੋਕੇ ਤੋਂ ਹੀ ਆ। ਇਹ ਵੀ ਇੱਕ ਮਿਹਨਤਕਸ਼ ਪਰਿਵਾਰ ਆ ਤੇ ਇਹਨਾਂ ਦੇ ਲਈ ਵੀ ਇਹ ਜਿਹੜੀ ਸੇਵਾ ਅਸੀਂ ਇਹਨਾਂ ਦੇ ਸਪੁਰਦ ਕਰ ਰਹੇ ਹਾਂ। ਹਾਂਜੀ, ਇਹਨਾਂ ਤੋਂ ਅੱਗੇ ਆ ਜੀ ਬੀਬੀ ਬੇਬੀ ਵਾਈਫ ਆਫ ਸਵਰਗਵਾਸੀ ਬਨਾਰਸੀ ਦਾਸ ਜੀ ਪਿੰਡ ਪੱਖੋਕੇ ਮਹਿਮਾਰਾਂ, ਤੇ ਇਹ ਵੀ ਇੱਕ ਵਿਧਵਾ ਬੀਬੀ ਆ ਤੇ ਬੇਹੱਦ ਲੋੜਵੰਦ ਪਰਿਵਾਰ ਦੇ ਵਿੱਚੋਂ ਇਹ ਚੁਣੀ ਗਈ ਆ, ਤੇ ਇਹਨਾਂ ਦੇ ਲਈ ਵੀ ਬਾਰਾਂ ਹਜ਼ਾਰ ਦੀ ਸੇਵਾ ਜਿਹੜੀ ਆ ਪਿੰਡ ਰਾਏਪੁਰ ਰਾਈਆਂ ਦੀ ਸੰਗਤ ਵੱਲੋਂ। ਇਹਨਾਂ ਤੋਂ ਅੱਗੇ ਬੀਬੀ ਨੰਤੀ ਵਾਈਫ ਆਫ ਸਵਰਗਵਾਸੀ ਖਜ਼ਾਨ ਚੰਦ ਜੀ ਪਿੰਡ ਪੱਖੋਕੇ ਮਮਾਰਾਂ, ਤੇ ਲਓ ਜੀ ਬੀਬੀ, ਇਹ ਹੁਣ ਤਿੰਨੀ ਥਾਈਂ ਕਰ ਲਈ ਆ, ਚਾਰ ਚਾਰ ਹਜ਼ਾਰ ਦੋ ਮੁੰਡਿਆਂ ਨੂੰ ਦੇ ਦੀ ਤੇ ਚਾਰ ਆਪ ਰੱਖ ਲਈ। ਹਾਂਜੀ, ਰਲ ਮਿਲ ਕੇ, ਕਿਉਂਕਿ ਕਈਆਂ ਪਰਿਵਾਰਾਂ ਦੇ ਵਿੱਚ ਇਹ ਵੀ ਮਸਲੇ ਹੁੰਦੇ ਆ ਵੀ ਇੱਕ ਨੂੰ ਦੇਤਾ ਦੂਜੇ ਨੂੰ ਰਹਿਣ ਤਾ। ਹਾਂਜੀ, ਇਹਨਾਂ ਤੋਂ ਅੱਗੇ ਜੀ ਮੈਂ ਬੇਨਤੀ ਕਰਾਂ ਸਾਡੇ ਗੁਰੂ ਘਰ ਦੇ ਵਜ਼ੀਰ ਨੇ ਗਿਆਨੀ ਤਰਸੇਮ ਸਿੰਘ ਜੀ, ਸਾਡੇ ਗ੍ਰੰਥੀ ਸਿੰਘ ਨੇ, ਤੇ ਇਹਨਾਂ ਲਈ ਵੀ ਨੰਬਰ ਇਹਨਾਂ ਦਾ ਸਤਾਨਵੇਂ ਅੱਠ ਸੌ ਚੌਦਾਂ ਨੜਿਨਵੇਂ ਇੱਕ ਸੌ ਸਤਾਰਾਂ, ਇਹ ਜਿਹੜੀ ਆ ਇਹਨਾਂ ਲਈ ਸੇਵਾ ਅਸੀਂ ਦੇ ਰਹੇ ਹਾਂ, ਕਿਉਂਕਿ ਆ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੇ ਠੀਕ ਹੈ ਜੀ। ਇਹਨਾਂ ਤੋਂ ਅੱਗੇ ਸਰਦਾਰ ਅਮਰੀਕ ਸਿੰਘ ਜੀ ਜੋ ਕਿ ਭਰਾਤਾ ਨੇ ਸ਼ਹੀਦ ਭਾਈ ਸੰਤੋਖ ਸਿੰਘ ਪਿੰਡ ਰਣਸੀਂਹ ਕੇ, ਇਹਨਾਂ ਦਾ ਨੰਬਰ ਹੈ ਜੀ ਨੜਿਨਵੇਂ ਇੱਕ ਸੌ ਇਕਤਾਲੀ ਸੱਠ ਤਿੰਨ ਪੰਤਾਲੀ। ਲਾਡੀ ਵੀਰ ਇਹਨਾਂ ਦਾ ਘਰ ਵੀ ਬਣਾ ਰਿਹਾ ਜੀ, ਲੈਂਟਰ ਤੇ ਚੱਲ ਗਿਆ, ਤੇ ਲਾਡੀ ਇਹਨੂੰ ਮੈਨੂੰ ਕਹਿ ਰਿਹਾ ਸੀ ਵੀ ਭਾਜੀ ਹੁਣ ਸ਼ਹੀਦਾਂ ਸਿੰਘਾਂ ਦਾ ਤੁਸੀਂ ਰੱਖਦੇ ਹੀ ਹੋ ਖਿਆਲ, ਤੇ ਜਰਾ ਹੁਣ ਸਿੱਧੇ ਹੋਵੋ। ਤੇ ਉਹ ਮੈਂ ਕਿਹਾ ਜੀ ਚਲੋ ਥੋੜ੍ਹੀ ਜਿਹੀ ਸੇਵਾ ਸੰਗਤ ਦੇਣ ਆ ਰਹੀ ਆ, ਪਹਿਲਾਂ ਇਹ ਤੇ ਲਓ ਹਾਂ, ਤੇ ਬਾਕੀ ਸ਼ਹੀਦ ਸਿੰਘਾਂ ਲਈ ਸਾਡੇ ਕੋਲ ਬਹੁਤ ਕੁਝ ਆ। ਹਾਂਜੀ, ਤੇ ਇਹਨਾਂ ਦਾ ਵੀ ਘਰ ਉਸਾਰੀ ਅਧੀਨ ਆ, ਕਿਉਂਕਿ ਇਹਨਾਂ ਦਾ ਵੀ ਬੜਾ ਵੱਡਾ ਨੁਕਸਾਨ ਹੋਇਆ ਜੀ ਉਹਨਾਂ ਦਿਨਾਂ ਦੇ ਵਿੱਚ। ਬਹੁਤ ਧੰਨਵਾਦ ਜੀ। ਇਹਨਾਂ ਤੋਂ ਅੱਗੇ ਆ ਜੀ ਬਖਸ਼ੀਸ਼ ਸਿੰਘ ਪਿੰਡ ਮਾਛੀ ਵਾਲੇ ਤੋਂ, ਜ਼ਿਲ੍ਹਾ ਅੰਮ੍ਰਿਤਸਰ ਚ ਪੈਂਦਾ ਪਿੰਡ ਏ, ਤੇ ਮਾਛੀ ਵਾਲਾ ਤੇ ਘੋਨੇ ਵਾਲਾ ਤੁਸੀਂ ਚਰਚਾ ਸੁਣਦੇ ਰਹੇ ਹੋ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੜ੍ਹਾਂ ਨੇ। ਇਹਨਾਂ ਦਾ ਨੰਬਰ ਹੈ ਜੀ ਚੁਰਾਸੀ ਦੋ ਛਿਹੱਤਰ ਸਤਾਸੀ ਛੇ ਸੌ ਇਕਾਨਵੇਂ। ਇਹਨਾਂ ਦੀ ਧੀ ਦਾ ਵੀ ਆਨੰਦ ਕਾਰਜ ਆ, ਤੇ ਇਹ ਵਿਚਾਰਾ ਟਰੱਕ ਡਰਾਈਵਰੀ ਕਰਦਾ ਤੇ ਪੈਲੀ ਥੋੜ੍ਹੀ ਜਿਹੀ ਹੈਗੀ ਆ, ਉਹ ਵੀ ਮੇਰੇ ਹਿਸਾਬ ਨਾਲ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ, ਤੇ ਇਹਨਾਂ ਦਾ ਵੀ ਜ਼ਰੂਰ ਖਿਆਲ ਰੱਖਿਓ।
ਹਾਂਜੀ, ਇਹਨਾਂ ਲਈ ਵੀ ਪਿੰਡ ਰਾਏਪੁਰ ਰਾਇਆਂ ਦੀ ਸੰਗਤ ਵੱਲੋਂ ਹੁਕਮ ਆ ਗਿਆ ਵਾ ਕਿ ਇਹਨਾਂ ਲਈ ਵੀ ਦਸ ਹਜ਼ਾਰ ਇਹਨਾਂ ਦੇ ਅਕਾਊਂਟ 'ਚ ਪਾ ਦਾਂਗੇ। ਜਾਣ ਲੱਗੇ ਆਪਣਾ ਅਕਾਊਂਟ ਨੰਬਰ ਜਿਹੜਾ ਇਹਨਾਂ ਨੂੰ ਨੋਟ ਕਰਾ ਕੇ ਜਾਇਓ ਤੇ ਬਹੁਤ ਮਿਹਰਬਾਨੀ, ਕਿਉਂਕਿ ਜਿਨ੍ਹਾਂ ਦੀਆਂ ਧੀਆਂ ਦਾ ਆਨੰਦ ਕਾਰਜ ਦਾ ਪ੍ਰੋਗਰਾਮ ਹੈ, ਉਹਨਾਂ ਨੇ ਸੋਚਿਆ ਵੀ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਵੱਧ ਦਿੰਦੇ ਆ। ਬਹੁਤ ਮਿਹਰਬਾਨੀ ਜੀ। ਇਹਨਾਂ ਤੋਂ ਅੱਗੇ ਆ ਜੀ ਸਰਦਾਰ ਪੂਰਨ ਸਿੰਘ ਜੀ ਪਿੰਡ ਮੂਲੋਵਾਲੀ ਤੋਂ, ਅਠਾਨਵੇਂ ਪੰਜ ਸੌ ਅਠਵੰਜਾ ਚੁਤਾਲੀ ਅੱਠ ਬਵੰਜਾ। ਇਹ ਇਹਨਾਂ ਦੀ ਇੱਕ ਬਾਂਹ ਕੱਟੀ ਆ ਜੀ ਤੇ ਬੜਾ ਨੁਕਸਾਨ ਹੋਇਆ ਉਹਨਾਂ ਦਾ, ਤੇ ਮੈਨੂੰ ਤੇ ਮੁਆਵਜ਼ਾ ਵੀ ਨਹੀਂ ਪੂਰਾ ਮਿਲਿਆ। ਹਾਂਜੀ, ਕੋਈ ਗੱਲ ਨਹੀਂ, ਮੁਆਵਜ਼ਾ ਸਾਥ ਸਤਿਗੁਰੂ ਭੇਜ ਦਿੰਦੇ ਆ ਨਾ, ਵੇਖੋ ਇਹੋ ਜਿਹੇ ਗੁਰਸਿੱਖਾਂ ਦੇ ਰਾਹੀਂ। ਹਾਂਜੀ ਹਾਂਜੀ, ਤੇ ਚਿੰਤਾ ਨਹੀਂ ਕਰਨੀ, ਸਰਕਾਰਾਂ ਨੇ ਆਪਣੇ ਤਰੀਕੇ ਨਾਲ ਚੱਲਣਾ।
ਕਰਤਾ ਇਹ ਕਰਤਾਰ ਦਾ ਮਾਪਿਆ ਹੈ,
ਹਾਂਜੀ ਹਾਂਜੀ, ਬਿਲਕੁਲ ਠੀਕ ਆ।
ਸਰਕਾਰ ਦਾ ਨਹੀਂ, ਕਰਤਾਰ ਦਾ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਇਹਨਾਂ ਤੋਂ ਅੱਗੇ ਆ ਜੀ ਬੇਟੀ ਨਵਨੀਤ ਕੌਰ, ਡਾਟਰ ਆਫ ਗੁਰਦੇਵ ਸਿੰਘ, ਪਿੰਡ ਬੱਲ, ਨੜਿਨਵੇਂ ਇੱਕ ਸੌ ਇਕਤਾਲੀ ਪਚਵੰਜਾ ਦੋ ਸੌ ਛੇ ਇਹਨਾਂ ਦਾ ਨੰਬਰ ਹੈ ਜੀ ਤੇ ਇਹ ਇਹਨਾਂ ਦੇ ਪਰਿਵਾਰ ਚੋਂ ਇਹ ਰਿਸੀਵ ਕਰ ਲੈਣਗੇ ਸੇਵਾ।
ਕਰਤਾਰ ਦਾ ਹੁੰਦਾ ਹੀ ਰਹੇ।
ਹਾਂਜੀ, ਤੇ ਇਹਨਾਂ ਤੋਂ ਅੱਗੇ ਆ ਜੀ ਬਾਬਾ ਲਾਲ ਸਿੰਘ ਪਿੰਡ ਬੱਲ ਤੋਂ।
ਆਓ ਜੀ,
ਆਓ ਜੀ ਨਿਹੰਗ ਸਿੰਘ ਜੀ। ਤੇ ਇਹ ਵੀ ਸਾਡੇ ਹੈ ਤੇ ਪ੍ਰਵਾਸੀ ਵੀਰ ਹੈ ਸਾਡਾ, ਪਰ ਗੁਰਸਿੱਖ ਸੱਜ ਗਿਆ ਵੀ ਤੇ ਸਾਡੇ ਇਲਾਕੇ 'ਚ ਬਹੁਤ ਲੰਬੇ ਸਮੇਂ ਤੋਂ ਇੱਥੇ ਰਹਿ ਰਹੇ ਆ ਜੀ।
ਸੇਵਾ ਕਰਦੇ।
ਹਾਂਜੀ, ਇਹਨਾਂ ਤੋਂ ਅੱਗੇ ਆ ਜੀ ਬੀਬੀ ਰਾਜਵਿੰਦਰ ਕੌਰ, ਜੋ ਕਿ ਭੈਣ ਜੀ ਨੇ ਸ਼ਹੀਦ ਭਾਈ ਬਲਜਿੰਦਰ ਸਿੰਘ ਪਿੰਡ ਲੱਖੂਵਾਲ ਤੋਂ। ਇਹ ਸਾਡੇ ਸਰਪੰਚ ਸਾਹਿਬ ਸੀ ਮਾਨਾ ਤੋਂ, ਅਜੇ ਵੀਹ ਤਰੀਕ ਨੂੰ ਹੀ ਭੋਗ ਪਿਆ ਤੇ ਇਹ ਪਿੰਡ ਦਾ ਨੁਕਸਾਨ ਬਹੁਤ ਹੋਇਆ ਸੀ ਹੜ੍ਹਾਂ 'ਚ। ਤੇ ਮੈਂ ਲੈ ਕੇ ਜਦੋਂ ਸਮਾਨ ਜਾਣਾ ਤੇ ਉਹ ਭਰਾ ਸਾਡੇ ਸਰਪੰਚ ਨੇ ਕਹਿਣਾ ਵੀ ਪਹਿਲਾਂ ਲੋਕਾਂ ਨੂੰ ਦੇ ਲਓ। ਮੈਂ ਇਹਨਾਂ ਦਾ ਆਪਣਾ ਵੀ ਸਾਰਾ ਸਮਾਨ ਖਰਾਬ ਹੋ ਗਿਆ ਸੀ ਤੇ ਉਹਨਾਂ ਕਹਿਣਾ ਮੇਰੀ ਕੋਈ ਗੱਲ ਨਹੀਂ, ਬਾਅਦ 'ਚ ਮੈਂ ਲੈ ਲੂੰ, ਪਹਿਲਾਂ ਮੇਰੇ ਪਿੰਡ ਦੀ ਮਦਦ ਕਰੋ। ਤੇ ਚਲੋ ਪਿਛਲੇ ਦਿਨੀ ਇੱਕ ਹਾਦਸੇ ਦੇ ਵਿੱਚ ਉਹ ਅਕਾਲ ਚਲਾਣਾ ਕਰ ਗਏ ਆ ਤੇ ਸਤਿਗੁਰੂ ਕਿਰਪਾ ਕਰਨ। ਹਾਂ, ਇਹਨਾਂ ਤੋਂ ਅੱਗੇ ਆ ਜੀ ਬੀਬੀ ਜੋਤੀ ਵਾਈਫ ਆਫ ਸੋਨੂ, ਪਿੰਡ ਅਠਵਾਲ, ਜ਼ਿਲ੍ਹਾ ਗੁਰਦਾਸਪੁਰ। ਇਹ ਬੀਬੀ ਬੜੇ ਚਿਰ ਦੀ ਮੈਨੂੰ ਫੋਨ ਕਰਦੀ ਸੀ ਵੀ ਸਾਡਾ ਸਾਰਾ ਸਮਾਨ ਸਮੂਨ ਖਰਾਬ ਹੋ ਗਿਆ ਵਾ ਤੇ ਇਹ ਵੀ ਮਿਹਨਤਕਸ਼ ਪਰਿਵਾਰ ਆ ਤੇ ਹੈਂਡੀਕੈਪਡ ਇਹਦਾ ਸਰਦਾਰ ਆ, ਕਿਸੇ ਹਾਦਸੇ ਦੇ ਵਿੱਚ ਤੇ ਆਪ ਹੀ ਵਿਚਾਰੀ ਚੁੱਕੀ ਫਿਰਦੀ ਆ ਉਹਨੂੰ। ਨੜਿਨਵੇਂ ਇੱਕ ਸੌ ਚਾਲੀ ਚੁਹੱਤਰ ਪੰਜ ਸੌ ਅਠਾਈ ਇਹਨਾਂ ਦਾ ਫੋਨ ਨੰਬਰ ਆ ਜੀ। ਇਹਨਾਂ ਤੋਂ ਅੱਗੇ ਆ ਜੀ ਬੀਬੀ ਗੁਰਵਿੰਦਰ ਕੌਰ ਵਾਈਫ ਆਫ ਦਿਲਬਾਗ ਸਿੰਘ ਜੌੜੀਆਂ ਤੋਂ। ਇਹਨਾਂ ਦਾ ਵੀ ਸਰਦਾਰ ਬੇਹੱਦ ਬਿਮਾਰ ਆ, ਉਹਨਾਂ ਦੀ ਕੋਈ ਲੱਤ ਬਹੁਤ ਜ਼ਿਆਦਾ ਖਰਾਬ ਹੋ ਗਈ ਹੜ੍ਹਾਂ 'ਚ। ਮੈਂ ਹੈਰਾਨ ਆ ਵੀ ਬੀਬੀ ਜੀ ਤੁਸੀਂ ਇੱਕ ਗੱਲ ਕੀਤੀ ਸੀ ਭਈ ਇੰਨੀ ਸੰਗਤ ਆਈ ਤੇ ਹੜ੍ਹਾਂ ਦੇ ਵਿੱਚ ਸੌਦਾ ਸਮਾਨ ਵੰਡ ਕੇ ਗਈ, ਵੀ ਤੁਹਾਨੂੰ ਸਮਾਨ ਮਿਲਿਆ ਹੀ ਨਹੀਂ।
ਨਹੀਂ ਭਾਜੀ, ਸਾਨੂੰ ਸਮਾਨ ਨਹੀਂ ਮਿਲਿਆ ਹੈਗਾ, ਜਿਹਨੂੰ ਮਰਜ਼ੀ ਪਿੰਡ ਚ ਆ ਕੇ ਪੁੱਛ ਲਓ ਸਾਡੇ।
ਕਿਉਂ ਨਹੀਂ ਮਿਲਿਆ? ਤੁਸੀਂ ਕਿਤੇ ਘਰੋਂ ਹੀ ਨਹੀਂ ਨਿਕਲੇ?
ਅਸੀਂ ਬਾਈ ਤੇ ਦੇ ਅੰਮ੍ਰਿਤਸਰ ਦਾਖਲ ਰਹੇ, ਅਸੀਂ ਉੱਥੇ ਰਹੇ ਹਾਂ।
ਅੱਛਾ,
ਤੇ ਜੇ ਕੋਈ ਆਉਂਦੀ ਪਿੰਡ ਟਰਾਲੀ ਗੱਡੀ ਸਾਡੇ ਪਿੰਡ ਵੱਲ ਗਾਂਹ ਭੇਜ ਦਿੰਦੇ ਸੀ।
ਆ ਇਹ ਵੀ ਗੱਲ ਹੁੰਦਾ ਸੀਗਾ। ਉਹ ਇਹ ਆ ਵੀ ਚਲੋ ਇਹ ਗੱਲ ਹੋ ਸਕਦੀ ਵੀ ਤੁਹਾਡਾ ਸਰਦਾਰ ਠੀਕ ਨਹੀਂ ਤੇ ਤੁਸੀਂ ਰਹੇ ਹੀ ਨਹੀਂ ਇੱਥੇ।
ਅਸੀਂ ਹਾਂਜੀ ਅੰਮ੍ਰਿਤਸਰ ਰਹੇ, ਉੱਦਾਂ ਮੇਰਾ ਸਹੁਰਾ ਪਰਿਵਾਰ ਇੱਥੇ ਹੀ, ਪਰ ਅਸੀਂ ਦੋਨੇ ਜੀ ਅੰਮ੍ਰਿਤਸਰ ਰਹੇ। ਤੇ ਨਾ ਲੱਤ ਜ਼ਿਆਦਾ ਖਰਾਬ ਨਾਲ ਆਈ, ਬੇਸ਼ੱਕ ਖੋਲ ਕੇ ਵੇਖ ਲਓ, ਬਹੁਤ ਜ਼ਿਆਦਾ ਲੱਤ ਖਰਾਬ ਉਹਨਾਂ ਦੀ।
ਠੀਕ ਠੀਕ।
ਤੇ ਬੱਚਾ ਮੇਰਾ ਉਹ ਚੌਦਾਂ ਸਾਲ, ਉਹ ਵੀ ਹੈਂਡੀਕੈਪ ਆ।
ਓਏ ਹੋਏ, ਕੋਈ ਗੱਲ ਕੋਈ ਨਹੀਂ।
ਤੁਸੀਂ ਇਹ ਨਾ ਲਾਡੀ ਵੀਰ ਦਾ ਹਸਪੀਟਲ ਆ ਸ਼ਿਕਾਰ ਮਾਸ਼ੀਆਂ, ਤੁਸੀਂ ਇਹਨਾਂ ਦਾ ਨੰਬਰ ਲੈ ਕੇ ਜਾਇਓ ਤੇ ਇਹ ਉੱਥੇ ਵੇਖ ਲੈਣਗੇ। ਬਾਹਰੋਂ ਡਾਕਟਰ ਬੜੇ ਮਾਹਰ ਸੱਦ ਲੈਂਦੇ ਆ ਤੇ ਉਹ ਉਹਨਾਂ ਦਾ ਇਲਾਜ ਉੱਥੇ ਵਧੀਆ ਤਰੀਕੇ ਨਾਲ ਹੋ ਜਾਏਗਾ। ਅਸੀਂ ਵੀ ਸਾਥ ਦੇਵਾਂਗੇ ਕਿਉਂਕਿ ਲਾਡੀ ਵੀਰ ਦਾ ਕੋਈ ਕੰਪਲਿਕੇਟਡ ਕੇਸ ਹੋ ਜੇ, ਕਿਉਂਕਿ ਵੇਖੋ ਦਵਾਈਆਂ ਕਿਤੇ ਘਰ ਦੀ ਫਸਲ ਤੇ ਹੁੰਦੀ ਨਹੀਂ, ਇਹ ਵੀ ਬਾਜ਼ਾਰੋਂ ਖਰੀਦਦਾ, ਪਰ ਕੋਈ ਸੰਗਤ ਸਾਥ ਦੇ ਦਿੰਦੀ ਆ, ਕੁਝ ਅਸੀਂ ਰਲ ਮਿਲ ਕੇ ਜ਼ਰੂਰ ਉਹਨਾਂ ਦਾ ਇਲਾਜ ਵੀ ਕਰਾਵਾਂਗੇ।
ਹਾਂਜੀ, ਅੰਮ੍ਰਿਤਸਰ ਗੁਰੂ ਰਾਮਦਾਸ ਰਹੇ, ਬਾਈ ਤੇਈ ਦਿਨ ਰਹੇ, ਉੱਥੇ ਬੜੇ ਪੈਸੇ ਲੱਗ ਗਏ ਸਾਡੇ, ਪਰ ਇਹਨਾਂ ਨੂੰ ਫਰਕ ਨਹੀਂ ਪਿਆ। ਆਖਰ ਦੇ ਬਾਅਦ ਡਾਕਟਰਾਂ ਨੇ ਕਹੀ ਲੱਤ ਲਾ ਦੇਣੀ ਇਹਨਾਂ ਦੀ।
ਨਹੀਂ ਨਹੀਂ, ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਛੁੱਟੀ ਲੈ ਕੇ ਤੇ ਘਰ ਫਿਰ ਅਸੀਂ ਆ ਗਏ।
ਹਾਂਜੀ, ਕੋਈ ਨਹੀਂ, ਤੁਸੀਂ ਇਹਨਾਂ ਤੋਂ ਕੋਲ ਨੰਬਰ ਲੈ ਕੇ ਤੇ ਇਹਨਾਂ ਦੇ ਹਸਪੀਟਲ ਜਾ ਕੇ ਤੇ ਜ਼ਰੂਰ ਤੁਸੀਂ ਉਹਨਾਂ ਦਾ ਇਲਾਜ ਕਰਵਾਉਣਾ ਜੀ। ਅੱਗੇ ਇੱਕ ਲਾਸਟ ਬੀਬੀ ਲਵਲੀ, ਹਾਂਜੀ ਆ ਜਾਓ। ਇਹ ਉਹ ਆਂਦੇ ਪਤਾ ਲੱਗਾ ਵੀ ਭਰਾ ਸਾਡਾ ਕਾਫੀ ਬਿਮਾਰ ਆ, ਸਾਡੇ ਪਿੰਡ ਤੋਂ ਹੀ ਆ, ਤੇ ਇਹਨਾਂ ਲਈ ਵੀ ਜਿਹੜੀ ਆ ਇਹ ਸੇਵਾ ਬਾਰਾਂ ਹਜ਼ਾਰ ਰੁਪਏ ਦੀ। ਅੱਛਾ ਜੀ, ਠੀਕ ਹੈ ਜੀ। ਹਾਂਜੀ, ਬਹੁਤ ਬਹੁਤ ਇੱਕ ਵਾਰੀ ਸ਼ੁਕਰਗੁਜ਼ਾਰ ਸਰਦਾਰ ਨਰਿੰਦਰ ਸਿੰਘ ਜੀ ਦਾ, ਜਿਹੜੇ ਇਹ ਅੱਜ ਸਾਰੀ ਟੀਮ ਪਿੰਡ ਰਾਏਪੁਰ ਰਾਈਆਂ ਵਾਲੀ ਜ਼ਿਲ੍ਹਾ ਜਲੰਧਰ ਤੋਂ ਉਹਨਾਂ ਨੂੰ ਜਿਹੜੇ ਦੋ ਲੱਖ ਚਾਲੀ ਹਜ਼ਾਰ ਰੁਪਏ ਦੀ ਅੱਜ ਵੀਹ ਪਰਿਵਾਰਾਂ ਨੂੰ ਬਾਰਾਂ ਬਾਰਾਂ ਹਜ਼ਾਰ ਰੁਪਈਆ ਤੇ ਨਾਲ ਵੀਹ ਹਜ਼ਾਰ ਰੁਪਈਆ ਦੋ ਪਰਿਵਾਰਾਂ ਨੂੰ ਦਸ ਦਸ ਹਜ਼ਾਰ ਹੋਰ ਜਿਨ੍ਹਾਂ ਦੀਆਂ ਧੀਆਂ ਦੇ ਆਨੰਦ ਕਾਰਜ ਨੇ। ਤੇ ਸਤਿਗੁਰੂ ਕਿਰਪਾ ਕਰਨ। ਤੇ ਮੈਂ ਚਾਹਾਂਗਾ ਬਾਬਾ ਜੀ ਇਹਨਾਂ ਗੁਰਮੁਖਾਂ ਪਿਆਰਿਆਂ ਨੂੰ ਪਹਿਲਾਂ ਸਰੋਪੇ ਭੇਟ ਕਰੋ, ਕਿਉਂਕਿ ਸਾਡੇ ਨਗਰ 'ਚ ਆਏ ਨੇ ਤੇ ਸਾਡੇ ਹਾਂਜੀ ਆਹ ਫੜੋ ਸਰੋਪੇ, ਤੇ ਕਿਉਂਕਿ ਇਹਨਾਂ ਦਾ ਮਾਣ ਸਤਿਕਾਰ ਕਰਨਾ।
ਮੈਂ ਨਾ ਤੁਹਾਨੂੰ ਕਰਤਾਰ ਨੇ।
ਭਾਈ ਨਰਿੰਦਰ ਸਿੰਘ ਜੀ, ਤੁਸੀਂ ਆਪਣੀ ਟੀਮ ਵੱਲੋਂ, ਆਪਣੇ ਨਗਰ ਵੱਲੋਂ ਤੇ ਐਨ ਆਰ I ਭੈਣ ਭਰਾਵਾਂ ਵੱਲੋਂ ਜ਼ਰੂਰ ਜਿਹੜੀ ਆ ਕੁਝ ਲਫ਼ਜ਼ ਸਾਂਝੇ ਕਰੋ। ਚਲੋ ਪਹਿਲਾਂ ਸਰੋਪੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ।
ਇੱਕ ਮਿੰਟ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂਜੀ।
ਬੱਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੱਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਾਡੀ ਨੂੰ ਵੀ ਦਿਓ, ਲਾਡੀ ਬੜੀ ਵੱਡੀ ਸੇਵਾ ਕਰਨ ਡਿਆ ਜੇ। ਨਹੀਂ ਨਹੀਂ, ਆਓ ਆਓ ਲਾਡੀ ਵੀਰ, ਇਹ ਤੇ ਬਹੁਤ ਵੱਡੀ ਸੇਵਾ ਜੀ। ਕਈ ਮਕਾਨ ਬਣਾਏ ਆ ਜੀ, ਕਿਤੇ ਅਸੀਂ ਵੀ ਇਕੱਠੇ ਵੀ ਹੋ ਜਾਂਦੇ ਕਈਆਂ ਮਕਾਨਾਂ 'ਚ।
ਜੀ ਕਾ ਖਾਲਸਾ।
ਸੋ ਵਾਹਿਗੁਰੂ ਜੀ ਕੀ ਫਤਿਹ।
ਹੋਰ ਤੁਰਿਆ।
ਸਿੰਘ ਜੀ ਜਿਨ੍ਹਾਂ ਨੇ ਸਾਡੇ ਨਾਲ ਸੰਪਰਕ ਕੀਤਾ ਸੀ ਵੀ ਸਾਡੇ ਕੋਲ ਕੁਛ ਹੜ੍ਹ ਪੀੜਤ ਪਰਿਵਾਰਾਂ ਲਈ ਕੋਈ ਸੇਵਾ ਕੋਈ ਨਗਰ ਵੱਲੋਂ, ਕੁਝ ਐਨ ਆਰ I ਭੈਣ ਭਰਾਵਾਂ ਵੱਲੋਂ ਇਕੱਤਰ ਹੋਈ ਆ, ਤੇ ਅੱਜ ਵਾਕਿਆ ਹੀ ਇਹ ਪੂਰੀ ਵੇਖੋ ਜਦੋਂ ਕੈਮਰੇ ਦੇ ਸਾਹਮਣੇ, ਕੈਮਰਾ ਜਿਹੜਾ ਵਾ ਪੂਰੀ ਦੁਨੀਆ ਦੀ ਅੱਖ ਹੁੰਦੀ ਆ ਤੇ ਉਹਦੇ ਸਾਹਮਣੇ ਕੋਈ ਭੁਲੇਖਾ ਭਰਮ ਨਹੀਂ ਰਹਿੰਦਾ। ਤੇ ਵੀਹ ਵੀਹ ਹਜ਼ਾਰ ਰੁਪਈਆ ਕੁਝ ਇਹਨਾਂ ਨੇ ਤੇ ਸਾਡੇ ਸਾਹਮਣੇ ਆਪਣੇ ਹੱਥੀਂ ਵੀਹਾਂ ਪਰਿਵਾਰਾਂ ਨੂੰ ਬਾਰਾਂ ਬਾਰਾਂ ਹਜ਼ਾਰ ਰੁਪਈਆ ਜਿਹੜਾ ਉਹ ਗਿਣ ਕੇ ਲਿਫਾਫਿਆਂ 'ਚ ਅਸੀਂ ਪਾਇਆ ਵਾ। ਤੇ ਬਹੁਤ ਬਹੁਤ ਧੰਨਵਾਦ ਸਰਦਾਰ ਨਰਿੰਦਰ ਸਿੰਘ ਜੀ ਤੁਹਾਡਾ, ਕੀ ਕਹਿਣਾ ਚਾਹੋਗੇ?
ਮੈਂ ਜੀ ਧੰਨਵਾਦ ਤਾਂ ਸਭ ਤੋਂ ਪਹਿਲਾਂ ਤੁਹਾਡਾ ਕਰਦਾ ਜੀ, ਜਿਹੜੇ ਸਾਨੂੰ ਚਲੋ ਚੰਗੇ ਬੰਦੇ ਜਿਹੜੇ ਮਿਲ ਗਏ ਆ ਜੀ, ਕਿਉਂਕਿ ਅਸੀਂ ਸੋਚਿਆ ਸੀ ਵੀ ਜਿੱਥੇ ਹੜ੍ਹ ਆਏ ਕਿ ਨਹੀਂ, ਅਸੀਂ ਸੁਣਿਆ ਸੀਗਾ ਵੀ ਅਸੀਂ ਦਰਿਆ ਦੇ ਕੰਢੇ 'ਤੇ ਜਾਣਾ ਜੀ, ਜਦੋਂ ਕਿ ਮਤਲਬ ਇਸ ਇਲਾਕੇ ਦੇ ਜਿਹੜੇ ਹੜ੍ਹ ਹੜ੍ਹ ਆਏ ਆ, ਅਸੀਂ ਕੀ ਦੇਖਿਆ, ਜਿਹੜਾ ਪੱਚੀ ਦਾ ਸਾਲ ਸੀ ਸਾਡੇ ਲਈ ਬਹੁਤ ਮਾੜਾ ਰਿਹਾ ਜੀ।
ਹਾਂਜੀ ਜੀ, ਹਾਂ ਜੀ ਜੀ ਠੀਕ, ਹਾਂਜੀ,
ਜਿਹੜਾ ਇਹ ਇਲਾਕਾ ਸੀਗਾ ਜੀ ਤੇ ਬਹੁਤ ਸਾਰਾ ਜੀ ਆਪ ਦਾਨ ਪੁੰਨ ਕਰਦਾ ਸੀਗਾ ਜੀ। ਜਦੋਂ ਕਿ ਇਹਨਾਂ ਦੇ ਜਦੋਂ ਹੜ੍ਹ ਆਏ ਆ ਜੀ, ਜਿਹੜੇ ਦਾਨ ਪੁੰਨ ਕਰਨ ਵਾਲੇ ਬੰਦੇ ਸੀਗੇ ਜੀ, ਉਹ ਆਪ ਮੁਹਤਾਜ ਹੋ ਗਏ ਜੀ ਤੇ ਘਰੋਂ ਬੇਘਰ ਹੋ ਗਏ।
ਠੀਕ ਗੱਲ ਆ, ਹਾਂਜੀ, ਠੀਕ,
ਅਸੀਂ ਕੀ ਦੇਖਿਆ ਜੀ ਵੀ ਲੋਕਾਂ ਦੀਆਂ ਜੀ ਫਸਲਾਂ ਜਿਹੜੀਆਂ ਰੁੜ ਗਈਆਂ। ਚਲੋ ਜੇ ਫਸਲ ਰੁੜ ਜੂਗੀ ਤਾਂ ਬੰਦਾ ਇੱਕ ਸਾਲ 'ਚ ਕਿ ਨਹੀਂ ਕੋਈ ਗੱਲ ਨਹੀਂ ਸਾਰ ਲੈਂਦਾ।
ਹਾਂ, ਠੀਕ,
ਇੱਥੋਂ ਤੱਕ ਕਿ ਲੋਕਾਂ ਦੇ ਜੀ ਪਸ਼ੂ ਵੀ ਮਰ ਗਏ। ਚਲੋ ਲੋਕੀ ਅਗਲੇ ਕਹਿੰਦੇ ਚਲੋ ਦੁੱਧ ਵੀ ਲੈ ਕੇ ਸਾਰ ਲਵਾਂਗੇ ਜੀ, ਵੀ ਕਿਸੇ ਤਰ੍ਹਾਂ ਆਪਾਂ ਡ- ਡੰਗ ਟਪਾ ਲਵਾਂਗੇ।
ਇੱਦਾਂ ਹੀ ਜੀ,
ਉਸ ਤੋਂ ਬਾਅਦ ਅਸੀਂ ਅੱਗੇ ਜਾ ਕੇ ਕੀ ਦੇਖਿਆ, ਲੋਕਾਂ ਦੇ ਘਰ ਢਹਿ ਗਏ।
ਹੂੰ,
ਜਦੋਂ ਕਿਸੇ ਦਾ ਘਰ ਢਹਿ ਗਿਆ ਜੀ, ਰਾਤ ਨੂੰ ਰਾਤ ਕੱਟਣੀ ਬਹੁਤ ਔਖੀ ਸੀਗੀ ਜੀ।
ਹਾਂਜੀ, ਹਾਂ,
ਅਸੀਂ ਅ- ਆਪਣੇ ਜਿਹੜੇ ਸਾਡੇ ਐਨ ਆਰ I ਭਰਾ ਜੀ, ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ ਜੀ, ਜਿਹੜੇ ਐਨ ਆਰ I ਭਰਾ ਦੇ ਵਿੱਚ ਸਰਦਾਰ ਮਹਿੰਦਰ ਸਿੰਘ ਆ ਜੀ ਤੇ ਸਰਦਾਰ ਮਨ- ਮਨਜੀਤ ਸਿੰਘ ਆ, ਸਰਦਾਰ ਸਰਦਾਰ ਹਰਨੇਕ ਸਿੰਘ ਆ, ਉਹਨਾਂ ਤਿੰਨਾਂ ਭਰਾਵਾਂ ਨੇ ਸਾਡੇ ਪਿੰਡ ਦੀ ਬਾਂਹ ਫੜੀ ਤੇ ਸਾਨੂੰ ਬਹੁਤ ਸਾਰੇ ਪੈਸੇ ਭੇਜੇ, ਜਿਹੜੇ ਪੈਸੇ ਲੈ ਕੇ ਅੱਜ ਅਸੀਂ ਇਸ ਬਾਈ ਧਰਤੀ ਤੇ ਆਏ ਹਾਂ ਜੀ, ਡੇਰਾ ਬਾਬਾ ਨਾਨਕ ਦੀ ਧਰਤੀ ਤੇ ਜੀ।
ਠੀਕ ਜੀ, ਠੀਕ, ਠੀਕ, ਠੀਕ ਜੀ, ਜੀ,
ਤੇ ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਵੀ ਅਸੀਂ ਤਾਂ ਇੰਨੇ ਜੋਗੇ ਹੈ ਨਹੀਂ, ਇਹ ਤਾਂ ਕਰਾਉਣ ਵਾਲਾ ਮਹਾਰਾਜ ਮਹਾਰਾਜ ਨੇ ਕਰਾਇਆ ਜੋ ਸਾਡੇ ਪਿੰਡ ਤੋਂ ਕਰਾਇਆ।
ਬਿਲਕੁਲ
ਸਾਡੇ ਪਿੰਡ ਦੀਆਂ ਜਿਹੜੀਆਂ ਸੰਗਤਾਂ ਉਹਨਾਂ ਨੇ ਬਹੁਤ ਸਾਰਾ ਸਹਿਯੋਗ ਕੀਤ ਦਿੱਤਾ ਸਾਨੂੰ ਜੀ ਤੇ ਐਨ ਆਰ I ਭਰਾਵਾਂ ਦਿੱਤਾ ਜੀ।
ਠੀਕ ਹੈ, ਠੀਕ।
ਅਸੀਂ ਸਾਰੇ ਪਿੰਡ ਵਾਸੀਆਂ ਦਾ ਤੇ ਹੋਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰ ਧੰਨਵਾਦ ਕਰਦੇ ਹਾਂ ਜੀ।
ਬਹੁਤ ਜੀ ਸਾਡੇ ਨਗਰ ਵੱਲੋਂ। ਔਰ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਏਗੀ, ਸਰਦਾਰ ਨਰਿੰਦਰ ਸਿੰਘ ਜੀ ਤੇ ਤੁਹਾਡੇ ਨਾਲ ਆਏ। ਸਤਿ ਸ੍ਰੀ ਅਕਾਲ। ਆਓ ਜੀ ਆਓ, ਪਹਿਲਾਂ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅਸੀਂ ਤੇ ਘਰ ਦੇ ਬੰਦੇ ਆ, ਮੇਜ਼ਬਾਨਾਂ ਦੀ ਕੋਈ ਗੱਲ ਨਹੀਂ, ਜਿਹੜੇ ਬਾਹਰੋਂ ਆਏ ਉਹਨਾਂ ਦਾ ਸਤਿਕਾਰ ਜ਼ਰੂਰੀ ਆ। ਤੇ ਇੱਕ ਚੀਜ਼ ਜਿਹੜੀ ਮੈਂ ਬੇਨਤੀ ਕਰਨੀ ਚਾਹੁੰਦਾ ਸਰਦਾਰ ਨਰਿੰਦਰ ਸਿੰਘ ਜੀ ਔਰ ਤੁਹਾਡੇ ਸਾਰੇ ਆਏ ਨਾਲ ਆਏ ਸਾਥੀਆਂ ਨੂੰ ਵੀ, ਵੀ ਇੱਕ ਚੀਜ਼ ਤੁਸੀਂ ਨੋਟ ਕੀਤੀ ਹੋਣੀ ਆ ਵੀ ਅਸੀਂ ਕਮ ਸੇ ਕਮ ਮੇਰਾ ਖਿਆਲ ਵੀਹਾਂ ਪਰਿਵਾਰਾਂ ਨੂੰ ਸੇਵਾ ਦਿੱਤੀ, ਜਿਹ 'ਚ ਦਸ ਬਾਰਾਂ ਪਿੰਡ ਕਵਰ ਕਰ ਲਏ ਅਸੀਂ। ਅੰਮ੍ਰਿਤਸਰ ਜ਼ਿਲ੍ਹੇ ਦੇ ਵੀ ਅਸੀਂ ਜਿਹੜੇ ਲੋੜਵੰਦ ਪਰਿਵਾਰ ਅਸੀਂ ਇੱਥੇ ਸੱਦ ਲਏ ਆ, ਕਿਉਂਕਿ ਸਾਡੇ ਮਨ ਦੇ ਵਿੱਚ ਇਹ ਨਹੀਂ ਹੁੰਦਾ, ਕਿਉਂਕਿ ਲੋੜ ਨੂੰ ਤੇ ਕਹਿ ਲਓ ਵੀ ਉਹ ਕਹਿੰਦੇ ਆ ਘੜੇ ਨੂੰ ਹੱਥ ਲਾਇਆ ਤੇ ਸਾਰਾ ਟੱਬਰ ਧਿਆਇਆ ਵਾਲੀ ਗੱਲ ਹੋ ਜਾਂਦੀ ਆ, ਵੀ ਲੋੜ ਕਿਹਨੂੰ, ਪੈਸੇ ਕਿਹਨੂੰ ਨਹੀਂ ਚੰਗੇ ਲੱਗਦੇ। ਪਰ ਸਾਡੀ ਹਮੇਸ਼ਾ ਕੋਸ਼ਿਸ਼ ਰਹੀ ਆ ਵੀ ਸ਼ਹੀਦ ਪਰਿਵਾਰਾਂ ਲਈ ਆਵੇ, ਹੜ੍ਹ ਪੀੜਤਾਂ ਲਈ ਕੋਈ ਸੇਵਾ ਆਈ ਆ, ਤੇ ਅਸੀਂ ਹਮੇਸ਼ਾ ਇਹ ਕੋਸ਼ਿਸ਼ ਕੀਤੀ ਆ ਕਿ ਜਿਹੜਾ ਸੱਚੀ ਮੁੱਚੀ ਲੋੜਵੰਦ ਆ ਉਹਦੇ ਤੱਕ ਪਹੁੰਚਾਈ ਜਾਏ। ਹੁਣ ਕਈ ਵਾਰੀ ਕਹਿ ਦੇਣਗੇ ਯਾਰ ਸਾਡੇ ਇਲਾਕੇ 'ਚ ਤੇ ਅੱਗੇ ਬੜਾ ਮਾਲ ਆਇਆ, ਇਹ ਪਤਾ ਨਹੀਂ PAKHOKE ਹੋਣਾ ਨੇ ਕਿੱਥੇ ਵੰਡ ਦਿੱਤੇ ਆ। ਆ ਲਾਡੀ ਵੀਰ ਸਾਹਮਣੇ ਆ, ਕਿੰਨੇ ਘਰ ਅਜੇ ਵੀ ਉਸਾਰੀ ਅਧੀਨ ਆ। ਇਹ ਖੁਦ ਬੜੇ ਘਰ ਬਣਾ ਰਿਹਾ, ਅਸੀਂ ਇਹਨਾਂ ਦਾ ਸਾਥ ਵੀ ਕਈਆਂ ਘਰਾਂ 'ਚ ਵਿੱਚ ਅਸੀਂ ਨਾਲ ਇਹਨਾਂ ਦੇ ਸਾਥ ਦੇ ਰਹੇ ਹਾਂ, ਸੰਗਤਾਂ ਕੋਲੋਂ ਸਾਥ ਦਵਾ ਰਹੇ ਹਾਂ। ਤੇ ਹੋਰ ਕਈ ਘਰ ਨੇ ਜਿਸ ਤਰ੍ਹਾਂ ਹੁਣ ਜਿਨ੍ਹਾਂ ਦੀਆਂ ਧੀਆਂ ਦਾ ਵਿਆਹ ਵਾ, ਵੀ ਫਸਲਾਂ ਹੋਈਆਂ ਨਹੀਂ, ਵਿਆਹ ਤੇ ਅੱਗੇ ਗਾਂਹ ਦੇ ਗਾਂਹ ਪਏ ਰਹੇ ਆ, ਕਈ ਬਿਮਾਰ ਨੇ ਪਰਿਵਾਰ। ਹੁਣ ਇਹ ਗੱਲ ਠੀਕ ਆ ਵੀ ਮਦਦ ਵਾਲੀ ਕੋਈ ਕਸਰ ਨਹੀਂ ਛੱਡੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ, ਪਰ ਸਾਨੂੰ ਲੱਗਦਾ ਸੀਗਾ ਵੀ ਇਹ ਪਰਿਵਾਰਾਂ ਨੂੰ ਅੱਜ ਵੀ ਲੋੜ ਆ। ਸ਼ਹੀਦ ਪਰਿਵਾਰਾਂ ਲਈ ਤੇ ਹਮੇਸ਼ਾ ਅਸੀਂ ਖੜ੍ਹੇ ਹੀ ਰਹਿੰਦੇ ਹਾਂ। ਤੇ ਇਹ ਵਾਕਿਆ ਹੀ ਅਸੀਂ ਪੂਰੀ ਇਮਾਨਦਾਰੀ ਦੇ ਨਾਲ ਇਹ ਪਰਿਵਾਰ ਚੁਣੇ ਆ ਜਿਨ੍ਹਾਂ ਨੂੰ ਵਾਕਿਆ ਹੀ ਲੋੜ ਸੀਗੀ। ਲੋੜ ਵਾਲੇ ਹੋਰ ਵੀ ਬਹੁਤ ਨੇ, ਪਰ ਚਲੋ ਇਸ ਤਰ੍ਹਾਂ ਹੀ ਤੁਹਾਡੇ ਵਰਗੇ ਗੁਰਮੁਖ ਪਿਆਰੇ ਜਦੋਂ ਸਾਡੇ ਤੇ ਭਰੋਸਾ ਕਰਕੇ ਸਾਡੇ ਤੱਕ ਆਉਣਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪੂਰੀ ਇਮਾਨਦਾਰੀ ਨਾਲ ਤੇ ਲੋੜਵੰਦ ਪਰਿਵਾਰਾਂ ਤੱਕ ਹੀ ਸੇਵਾ ਜਿਹੜੀ ਹੈ ਉਹ ਪਹੁੰਚਾਈ ਜਾਏ।
ਬਾਕੀ ਲਾਡੀ ਵੀਰ, ਤੁਸੀਂ ਵੀ ਮੈਂ ਚਾਹਾਂਗਾ ਕਿ ਦੋ ਲਫ਼ਜ਼ ਅੱਜ ਇਹਨਾਂ ਦਾ ਵੀ ਧੰਨਵਾਦ ਕਰੋ, ਰਾਏਪੁਰ ਰਾਈਆਂ ਵਾਲੀ ਸੰਗਤ ਦਾ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਫਿਲੌਰ ਤੋਂ ਆਏ ਆ, ਰਾਏਪੁਰ ਰਾਈਆਂ ਪਿੰਡ ਤੋਂ ਜੋ ਅੱਜ ਹੜ੍ਹ ਪੀੜਤ ਇੰਨਾ ਜ਼ਿਆਦਾ ਪਾਣੀ ਸੀਗਾ ਉਸ ਟਾਈਮ ਤੇ, ਤੁਸੀਂ ਆਉਂਦੇ ਤਾਂ ਆਪ ਹੈਰਾਨ ਹੁੰਦੇ ਵੀ ਕਿੱਦਾਂ ਇਹ ਕਿੱਦਾਂ ਗੁਜ਼ਾਰਾ ਚੱਲਦਾ ਪਿਆ ਇੱਥੇ, ਪਰ ਸੰਗਤ ਨੇ ਬਹੁਤ ਸਾਥ ਦਿੱਤਾ ਤੇ ਘਰ ਘਰ ਜਾ ਕੇ ਜਿਹੜੀ ਸੇਵਾ ਵੀ ਨਿਭਾਈ, ਤੁਹਾਨੂੰ ਪਤਾ ਸਾਰੇ ਵੀਰਾਂ ਨੇ।
ਜੀ, ਹਾਂਜੀ। ਜੀ, ਹਾਂ ਬਿਲਕੁਲ ਬਿਲਕੁਲ ਠੀਕ,
ਤੇ ਹੁਣ ਘਰ ਜਿਹੜੇ ਢਹਿ ਗਏ ਆ ਉਹ ਵੀ ਬਣਦੇ ਪਏ ਆ, ਸਤਾਰਾਂ ਘਰ ਜਿਹੜੇ ਬਣ ਚੁੱਕੇ ਆ ਹੁਣ ਤੱਕ, ਬਾਕੀ ਅਜੇ ਵੀ ਜਿਹੜੇ ਚੱਲਦਾ ਪਿਆ ਕੰਮ।
ਵਾਹ, ਹਾਂਜੀ ਹਾਂਜੀ, ਚੱਲੀ ਜਾਂਦਾ
ਤੇ ਬੜਾ ਮਤਲਬ ਕਿ ਵਧੀਆ ਮਹਿਸੂਸ ਹੋਇਆ ਕਿ ਅੱਜ ਪੰਜਾਬ ਨੂੰ ਲੋੜ ਸੀ ਤੇ ਸਾਰੀ ਸੰਗਤ ਨੇ ਬਾਹਰੋਂ ਅੰਦਰੋਂ ਜਿੱਥੋਂ ਵੀ ਕਿਸੇ ਤੋਂ ਦਸ ਰੁਪਈਏ ਵੀ ਹੋਏ ਲੋਕਾਂ ਦਸ ਦਸ ਰੁਪਈਏ ਵੀ ਕਈਆਂ ਨੇ ਸੈਂਡ ਕੀਤੇ ਵੀ ਇਹ ਲੋੜਵੰਦ ਪਰਿਵਾਰਾਂ ਤੱਕ ਲਾਏ ਜਾਣ।
ਇੱਦਾਂ ਹੀ ਸੀ ਜੀ।
ਅਸੀਂ ਫੇਰ ਤਹਿ ਦਿਲ ਤੋਂ ਆਪ ਜੀ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਜੋ ਤੁਸੀਂ ਐਡੀ ਦੂਰੋਂ ਇਹ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਆ ਕੇ ਤੇ ਜਿਹੜੀ ਸੇਵਾ ਨਿਭਾਈ।
ਠੀਕ, ਬਹੁਤ ਠੀਕ ਹੈ।
ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਵੀ ਸਰ, ਜੋ ਤੁਸੀਂ ਆ ਕੇ ਤੇ ਬੁਲਾ ਕੇ ਐਡੀ ਦੂਰੋਂ ਸੰਗਤਾਂ ਨੂੰ ਤੇ ਘਰ ਘਰ ਜਾ ਕੇ ਜਿਹੜੇ ਆਪਾਂ ਕਿੰਨੀ ਦੂਰੋਂ ਦੂਰੋਂ ਵੇਖੋ ਪਰਿਵਾਰ ਬੁਲਾਏ ਆ, ਅੰਮ੍ਰਿਤਸਰ ਜ਼ਿਲ੍ਹੇ ਤੋਂ ਵੀ, ਇੱਥੋਂ ਵੀ, ਜਿਨ੍ਹਾਂ ਨੂੰ ਜ਼ਿਆਦਾ ਲੋੜ ਆ।
ਹਾਂਜੀ ਹਾਂਜੀ, ਆਏ, ਹਾਂਜੀ
ਨਹੀਂ ਤੇ ਪੈਸੇ ਇੱਥੇ ਦੋ ਢਾਈ ਚਾਰ ਤਿੰਨ ਚਾਰ ਲੱਖ ਤੇ ਕੁਛ ਵੀ ਨਹੀਂ, ਪੰਜ ਮਿੰਟ 'ਚ ਗਾਇਬ ਹੋ ਜਾਊਗਾ।
ਹਾਂਜੀ ਹਾਂਜੀ, ਇੱਦਾਂ ਹੀ ਇੱਦਾਂ ਹੀ,
ਲੇਕਿਨ ਜਿਨ੍ਹਾਂ ਨੂੰ ਲੋੜ ਆ ਆਪਾਂ ਉਹਨਾਂ ਨੂੰ ਬੁਲਾਇਆ ਤੇ ਉੱਥੋਂ ਤੱਕ ਜਿਹੜੀ ਸੇਵਾ ਪਹੁੰਚੀ ਹੈ।
ਬਿਲਕੁਲ ਠੀਕ, ਹਾਂਜੀ ਹਾਂਜੀ, ਬਹੁਤ ਮਿਹਰਬਾਨੀ।
ਇਹ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਭਾਜੀ ਆਪ ਜੀ ਦਾ।
ਬਿਲਕੁਲ ਲਾਡੀ ਵੀਰ ਨੇ ਜਿਹੜੀ ਗੱਲ ਕੀਤੀ ਆ ਵੀ ਸੰਗਤ ਨੇ ਕੋਈ ਕਸਰ ਨਹੀਂ ਛੱਡੀ। ਮੈਂ ਤੇ ਇੱਕ ਆਪਣੇ ਐਪੀਸੋਡ ਦੇ ਵਿੱਚ ਹੈਡਲਾਈਨ ਲਾਤੀ ਸੀ ਭਈ ਦਰਿਆਵਾਂ ਦੇ ਹੜ੍ਹਾਂ ਨੂੰ ਸੰਗਤ ਦੇ ਹੜ੍ਹ ਨੇ ਸ਼ਰਮਿੰਦਿਆਂ ਕਰ ਦਿੱਤਾ। ਭਈ ਦਰਿਆ ਵੀ ਸ਼ੋ ਵੀ ਸ਼ਰਮਿੰਦਾ ਹੋ ਗਿਆ ਵੀ ਮੈਂ ਸਮਝਦਾ ਹਾਂ ਵੀ ਮੇਰੇ 'ਚ ਹੜ੍ਹ ਬੜਾ, ਪਰ ਸੰਗਤ ਦਾ ਹੜ੍ਹ ਜਿਹੜਾ ਨਾ ਉਹ ਕਿਤੇ ਵੱਡਾ ਹੋ ਗਿਆ। ਭਈ ਇੰਨੀ ਵੱਡੀ ਗਿਣਤੀ 'ਚ ਆ ਕੇ ਸੰਗਤ ਨੇ ਮਦਦ ਕੀਤੀ ਆ। ਫਿਰ ਵੀ ਇੱਕ ਵਾਰੀ ਫੇਰ ਰਾਏਪੁਰ ਰਾਈਆਂ ਦੀ ਸਾਰੀ ਸੰਗਤ ਦਾ, ਉੱਥੋਂ ਦੇ ਐਨ ਆਰ ਆਈ ਭੈਣ ਭਰਾਵਾਂ ਦਾ, ਆਏ ਹੋਏ ਗੁਰਮੁਖਾਂ ਪਿਆਰਿਆਂ ਦਾ ਅਸੀਂ ਬੇਹੱਦ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ, ਕਿਉਂਕਿ ਵਿਦੇਸ਼ਾਂ 'ਚ ਬੈਠੇ ਅਠਾਰਾਂ ਅਠਾਰਾਂ ਘੰਟੇ ਵੀਰ ਕੰਮ ਕਰਦੇ ਆ, ਉੱਥੇ ਕੋਈ ਦੋ ਨੰਬਰ ਦੀ ਆਪਸ਼ਨ ਨਹੀਂ ਹੈਗੀ, ਤੇ ਉਹ ਆਪਣੀ ਕਿਰਤ ਕਮਾਈ 'ਚੋਂ ਉਹਨਾਂ ਦਸਵੰਧ ਕੱਢ ਕੇ ਸਾਡੇ ਇਲਾਕੇ ਦੇ ਹੜ੍ਹ ਪੀੜਤ ਪਰਿਵਾਰਾਂ ਲਈ, ਸ਼ਹੀਦ ਪਰਿਵਾਰਾਂ ਲਈ ਸੇਵਾ ਭੇਜੀ ਆ। ਅਸੀਂ ਉਹਨਾਂ ਦੇ ਬੇਹੱਦ ਸ਼ੁਕਰਗੁਜ਼ਾਰ ਹਾਂ। ਸਤਿਗੁਰੂ ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ਣ। ਬਹੁਤ ਬਹੁਤ ਮਿਹਰਬਾਨੀ ਸਾਧ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੁਣ ਤੁਹਾਡੇ ਕੋਲ ਇਜਾਜ਼ਤ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।